ਗੁਰਦੀਪ ਨੇ ਕੀਰਤ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਸੀ ਬਣ ਸਕਦੀ। ਥੋੜ੍ਹੇ ਦਿਨਾਂ ਵਿੱਚ ਉਸਨੇ ਦੂਜਾ ਵਿਆਹ ਕਰਵਾ ਲਿਆ। 1.5 ਸਾਲ ਬਾਅਦ ਉਸਦੇ ਘਰ ਇੱਕ ਪੁੱਤ ਨੇ ਜਨਮ ਲਿਆ ਤਾਂ ਕੀਰਤ ਨੂੰ ਗੁਰਦੀਪ ਨੇ ਆਪਣੇ ਪੁੱਤ ਹੋਣ ਦੀ ਖੁਸ਼ੀ ਵਿੱਚ ਰੱਖੀ ਹੋਈ ਪਾਰਟੀ ਤੇ ਬੁਲਾਇਆ ਤਾਂ ਕਿ ਉਸ ਨੂੰ ਇਹ ਸਭ ਦੇਖ ਕੇ ਬੁਰਾ ਲੱਗੇ। ਕੀਰਤ ਗੁਰਦੀਪ ਦੇ ਇਰਾਦੇ ਜਾਣਦੀ ਸੀ, ਇਸ ਲਈ ਉਸ ਪਾਰਟੀ ਵਿੱਚ ਸ਼ਗਨ ਦੇ ਤੌਰ ਤੇ ਦੇਣ ਲਈ ਇੱਕ ਲਿਫਾਫਾ ਨਾਲ ਲੈ ਕੇ ਆਈ। ਜਦੋਂ ਪਾਰਟੀ ਵਿੱਚ ਪਹੁੰਚੀ ਤਾਂ ਗੁਰਦੀਪ ਕਹਿਣ ਲੱਗਿਆ, ਕੀਰਤ, ਤੈਨੂੰ ਤਲਾਕ ਦੇ ਕੇ ਮੈਂ ਦੂਜਾ ਵਿਆਹ ਕਰਾਉਣ ਦਾ ਫੈਸਲਾ ਇੱਕਦਮ ਸਹੀ ਲਿਆ ਸੀ। ਅੱਜ ਮੈਂ ਇੱਕ ਬੱਚੇ ਦਾ ਪਿਓ ਬਣ ਗਿਆ। ਕੀਰਤ ਉਸ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਮੁਸਕਰਾਈ ਤੇ ਉਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਸ ਦਾ ਪਤੀ ਹੁਣ ਉਸ ਨੂੰ ਨੀਵਾਂ ਦਿਖਾਉਣਾ ਚਾਹੁੰਦਾ। ਕੀਰਤ ਮੁਸਕਰਾਉਂਦੀ ਹੋਈ ਇੱਕ ਲਿਫਾਫਾ ਉਹਦੇ ਹੱਥਾਂ ਵਿੱਚ ਫੜਾ ਦਿੰਦੀ ਆ ਤੇ ਨਾਲ ਹੀ ਕਹਿ ਦਿੰਦੀ ਆ ਕਿ ਇਸ ਨੂੰ ਧਿਆਨ ਦੇ ਨਾਲ ਪੜ੍ਹ ਲਿਓ। ਜਦੋਂ ਗੁਰਦੀਪ ਨੇ ਉਹ ਲਿਫਾਫਾ ਖੋਲ੍ਹ ਕੇ ਵੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇੱਦਾਂ ਵੀ ਹੋ ਸਕਦਾ। ਉਸ ਨੂੰ ਤਾਂ ਆਪਣੇ ਫੈਸਲਿਆਂ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਸੀ, ਪਰ ਜਿਵੇਂ ਲਿਫਾਫੇ ਵਿਚਲੀ ਚਿੱਠੀ ਪੜ੍ਹੀ ਤਾਂ ਉਸ ਦਾ ਸਾਰਾ ਸਰੀਰ ਕੰਬ ਗਿਆ ਸੀ। ਕੀ ਸੀ ਪੂਰੀ ਕਹਾਣੀ, ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਲਾਕ ਤੋਂ ਪਹਿਲਾਂ ਕੀਰਤ ਦੀ ਜ਼ਿੰਦਗੀ ਬਹੁਤ ਮੁਸ਼ਕਲਾਂ ਸੀ। ਉਸ ਦੀ ਨਣਦ ਮਨਵੀਰ ਦੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਦੇ ਘਰ ਪਾਠ ਰੱਖਿਆ ਸੀ। ਕੀਰਤ ਨੇ ਗਲਤੀ ਨਾਲ ਪਾਠ ਦੇ ਸਮਾਨ ਨੂੰ ਹੱਥ ਲਾ ਦਿੱਤਾ। ਫਿਰ ਉਸ ਦੀ ਸੱਸ ਉਸ ਦੇ ਉੱਤੇ ਭੜਕ ਪਈ, ਬਹੁਤ ਜ਼ਿਆਦਾ ਮਾੜਾ ਚੰਗਾ ਬੋਲੀ ਤੇ ਕਹਿੰਦੀ, ਤੂੰ ਸਮਾਨ ਨੂੰ ਹੱਥ ਕਿਉਂ ਲਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਸਮਝ ਕਿਉਂ ਨਹੀਂ ਆਉਂਦੀ? ਇਹ ਮਨਵੀਰ ਦੇ ਮੁੰਡੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਰੱਖੇ ਹੋਏ ਪਾਠ ਦਾ ਸਮਾਨ ਹੈ। ਤੇਰੇ ਵਰਗੀ ਬਾਂਝ ਨੇ ਹੱਥ ਲਾ ਕੇ ਇਹਨੂੰ ਅਸ਼ੁੱਧ ਕਰ ਦਿੱਤਾ। ਉਹ ਉਸ ਨੂੰ ਤਾਨਾ ਮਾਰਦੇ ਹੋਏ ਕਹਿਣ ਲੱਗੀ, ਇਹ ਅਪਸ਼ਗਨ ਹੁੰਦਾ। ਕਿਤੇ ਇਹ ਤਾਂ ਨਹੀਂ ਕਿ ਤੇਤੋਂ ਆਪਣੀ ਨਣਦ ਦੀ ਖੁਸ਼ੀ ਦੇਖੀ ਨਹੀਂ ਜਾਂਦੀ, ਉਹਦਾ ਸੁੱਖ ਦੇਖਿਆ ਹੀ ਨਾ ਜਾਂਦਾ ਹੋਵੇ। ਇਹ ਸੁਣ ਕੇ ਕੀਰਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਤਾਂ ਮਨਵੀਰ ਨੂੰ ਆਪਣੀ ਭੈਣ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੇ ਹੋਏ ਆਪਣੀ ਸੱਸ ਨੂੰ ਕਹਿਣ ਲੱਗੀ, ਮੰਮੀ ਜੀ। ਉਹ ਅਜੇ ਬੋਲਣ ਹੀ ਵਾਲੀ ਸੀ ਕਿ ਇੰਨੇ ਨੂੰ ਉਸਦੀ ਨਣਦ ਮਨਵੀਰ ਵੀ ਉੱਥੇ ਆ ਗਈ। ਉਸ ਨੂੰ ਮਿਹਣਾ ਮਾਰਦੀ ਹੋਈ ਬੋਲੀ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਹੀ ਨਹੀਂ ਜਾ ਰਿਹਾ। ਇਹ ਸੁਣ ਕੇ ਕੀਰਤ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਵੇਖਣ ਲੱਗੀ। ਉਸ ਦਾ ਪਤੀ ਗੁਰਦੀਪ, ਜੋ ਉਸ ਨੂੰ ਬਹੁਤ ਪਿਆਰ ਕਰਦਾ ਸੀ, ਉਹ ਵੀ ਉਸ ਦੇ ਪੱਖ ਵਿੱਚ ਕੁਝ ਨਾ ਬੋਲਿਆ। ਉਸ ਨੂੰ ਗੁਰਦੀਪ ਤੋਂ ਵੀ ਇਹ ਉਮੀਦ ਨਹੀਂ ਸੀ। ਗੁਰਦੀਪ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਤਾਂ ਮਨਵੀਰ ਨੂੰ ਆਪਣੀ ਭੈਣ ਮੰਨਦੀ ਐ, ਤਾਂ ਫਿਰ ਤੂੰ ਉਸ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਐ? ਗੁਰਦੀਪ ਦੇ ਮੂੰਹੋਂ ਇਹ ਗੱਲ ਸੁਣ ਕੇ ਉਸ ਦਾ ਦਿਲ ਜਮਾਂ ਹੀ ਟੁੱਟ ਗਿਆ। ਕੋਈ ਵੀ ਔਰਤ ਆਪਣੀ ਨਣਦ ਤੇ ਸੱਸ ਦੇ ਤਾਨੇ ਸਹਿ ਲੈਂਦੀ ਹੈ, ਪਰ ਪਤੀ ਇਹੋ ਜਿਹਾ ਕੁਝ ਕਹੇਗਾ ਤਾਂ ਫਿਰ ਉਹ ਕੀ ਕਰੇਗੀ? ਪਤੀ ਵੀ ਉਹ ਜਿਸ ਨਾਲ ਉਸਨੇ ਲਵ ਮੈਰਿਜ ਕਰਾਈ ਹੋਵੇ। ਰੋਂਦੇ ਰੋਂਦੇ ਉਹ ਰਸੋਈ ਵਿੱਚ ਕੰਮ ਕਰਨ ਚਲੀ ਗਈ। ਉਹ ਸੋਚ ਰਹੀ ਸੀ ਕਿ ਬਾਂਝ ਹੁੰਦੇ ਹੋਏ ਮੈਂ ਪਾਠ ਦੇ ਸਮਾਨ ਨੂੰ ਹੱਥ ਨਹੀਂ ਲਾ ਸਕਦੀ, ਪਰ ਨੂੰਹ ਹੋਣ ਦੇ ਨਾਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸਕਦੀ ਹਾਂ। ਇਹ ਕਿਹੋ ਜਿਹੀ ਬੇਇਨਸਾਫੀ ਹੈ? ਉਸ ਦਿਨ ਉਸਨੇ ਮਹਿਸੂਸ ਕੀਤਾ, ਜਿਵੇਂ ਮੇਰੇ ਵਜੂਦ ਨੂੰ ਮੰਨਣ ਵਾਲਾ ਇੱਥੇ ਕੋਈ ਨਹੀਂ, ਮੈਨੂੰ ਸਮਝਣ ਵਾਲਾ ਇੱਥੇ ਕੋਈ ਵੀ ਨਹੀਂ। ਸੋਚਣ ਲੱਗੀ, ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਤਾਂ ਨਹੀਂ ਹੁੰਦਾ। ਉਸ ਦੀ ਸੱਸ ਬੈਂਕ ਵਿੱਚੋਂ ਰਿਟਾਇਰ ਬੈਂਕ ਮੈਨੇਜਰ ਹੈ ਤੇ ਨਣਦ ਵੀ ਚੰਗੀ ਪੜ੍ਹੀ ਲਿਖੀ। ਉਸ ਦਾ ਪਤੀ ਵੀ ਕੰਪਨੀ ਵਿੱਚ ਵਧੀਆ ਪੋਸਟ ਤੇ ਹੈ। ਪਰ ਉਸ ਨੂੰ ਹੈਰਾਨੀ ਇਹ ਗੱਲ ਦੀ ਹੁੰਦੀ ਹੈ ਕਿ ਇੰਨੇ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਨੇ। ਬੈਠੀ ਬੈਠੀ ਕੀਰਤ ਅਤੀਤ ਦੀਆਂ ਯਾਦਾਂ ਵਿੱਚ ਗੁਆਚ ਗਈ। ਕੀਰਤ ਨੂੰ ਦਫ਼ਤਰ ਜੁਆਇਨ ਕੀਤੇ ਕੁਝ ਹੀ ਦਿਨ ਹੋਏ ਸੀ। ਇੱਕ ਦਿਨ ਉਹ ਦਫ਼ਤਰ ਵਿੱਚ ਆ ਕੇ ਸਪੀਚ ਦੇ ਰਹੀ ਸੀ। ਉਸ ਦੇ ਬੌਸ ਤੇ ਉੱਥੇ ਬੈਠੇ ਕੰਪਨੀ ਦੇ ਲੋਕਾਂ ਨੇ ਉਸ ਦੀ ਸਪੀਚ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਗੁਰਦੀਪ ਵੀ ਉੱਥੇ ਹੀ ਬੈਠਾ ਸੀ। ਉਸ ਦੀ ਸਪੀਚ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਇੱਕ ਹੀ ਆਫਿਸ ਵਿੱਚ ਕੰਮ ਕਰਦੇ ਕਰਦੇ ਦੋਨੋਂ ਕਦੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਉਹਨਾਂ ਦੇ ਘਰ ਵਾਲਿਆਂ ਨੂੰ ਆਪਣੇ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ ਸੀ ਤੇ ਫਿਰ ਦੋਨਾਂ ਦਾ ਵਿਆਹ ਹੋ ਗਿਆ। ਸੱਸ ਸਹੁਰਾ ਤੇ ਨਣਦ ਦਾ ਸੁਭਾਅ ਵੀ ਬਹੁਤ ਵਧੀਆ ਸੀ। ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਗੁਰਦੀਪ ਨੇ ਕੀਰਤ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ 4 ਸਾਲ ਤੱਕ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਵੀਂ ਨਹੀਂ ਲਵਾਂਗੇ। ਘਰ ਵਾਲਿਆਂ ਨੇ ਵੀ 4 ਸਾਲ ਤੱਕ ਕੁਝ ਨਹੀਂ ਕਿਹਾ, ਪਰ ਜਦੋਂ ਉਹਨਾਂ ਦੇ ਵਿਆਹ ਨੂੰ 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤਾਂ ਘਰ ਵਾਲੇ ਵੀ ਮਿਹਣੇ ਮਾਰਨ ਲੱਗੇ। ਰਿਸ਼ਤੇਦਾਰ ਵੀ ਪਿੱਠ ਪਿੱਛੇ ਇਹੀ ਗੱਲਾਂ ਕਰਦੇ, ਜ਼ਰੂਰ ਕਮੀ ਕੀਰਤ ਵਿੱਚ ਹੀ ਹੋਊਗੀ। ਪਹਿਲਾਂ ਤਾਂ ਕੀਰਤ ਕੁਝ ਨਾ ਬੋਲੀ, ਪਰ ਹੁਣ ਗੁਰਦੀਪ ਵੀ ਉਸ ਨਾਲ ਸਹੀ ਢੰਗ ਨਾਲ ਨਹੀਂ ਗੱਲ ਕਰਦਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਕੀਰਤ ਮੈਨੂੰ ਪਿਓ ਬਣਨ ਦਾ ਸੁੱਖ ਕਦੇ ਨਹੀਂ ਦੇ ਸਕਦੀ। ਤੇ ਕੀਰਤ ਵਿਚਾਰੀ ਆਪਣਾ ਦੁੱਖ ਦੱਸੇ ਤਾਂ ਦੱਸੇ ਕਿਸ ਨੂੰ। ਜਦੋਂ ਉਹਨਾਂ ਦੇ ਵਿਆਹ ਨੂੰ 7 ਸਾਲ ਹੋਏ ਸੀ ਤਾਂ ਕੀਰਤ ਸੋਚ ਰਹੀ ਸੀ, ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਕੋਈ ਗੱਲ ਨਹੀਂ, ਅਸੀਂ ਇੱਕ ਬੱਚਾ ਗੋਦ ਲੈ ਲਵਾਂਗੇ। ਉਸ ਨੇ ਆਪਣੀ ਮੈਰਿਜ ਐਨਵਰਸਰੀ ਦੇ ਮੌਕੇ ਇਹ ਗੱਲ ਗੁਰਦੀਪ ਦੇ ਨਾਲ ਕਰਨ ਬਾਰੇ ਸੋਚਿਆ। ਉਹਨੇ ਫੈਸਲਾ ਕੀਤਾ, ਪਰ ਗੁਰਦੀਪ ਰੋਜ਼ ਦੀ ਤਰ੍ਹਾਂ ਆਰਾਮ ਨਾਲ ਬੈਠ ਕੇ ਖਾਣਾ ਖਾਣ ਤੋਂ ਮਗਰੋਂ ਕੀਰਤ ਨੂੰ ਬਿਨਾਂ ਕੁਝ ਕਹੇ ਆਫਿਸ ਚਲਾ ਗਿਆ। ਕੀਰਤ ਉਸ ਨੂੰ ਆਪਣੇ ਦਿਲ ਦੀ ਗੱਲ ਕਹਿ ਨਾ ਸਕੀ। ਕੀਰਤ ਨੇ ਆਫਿਸ ਵਿੱਚੋਂ ਫੋਨ ਕਰਕੇ ਕਿਹਾ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ, ਇਸ ਕਰਕੇ ਮੈਂ ਆਫਿਸ ਨਹੀਂ ਆ ਸਕਦੀ।
ਕੀਰਤ ਨੇ ਉਸ ਦਿਨ ਆਫਿਸ ਤੋਂ ਛੁੱਟੀ ਲੈ ਲਈ ਤਾਂ ਕਿ ਗੁਰਦੀਪ ਨੂੰ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ, ਪਰ ਗੁਰਦੀਪ ਨੇ ਉਸ ਨੂੰ ਇੱਕ ਵਾਰੀ ਵੀ ਫੋਨ ਕਰਕੇ ਪੁੱਛਿਆ ਨਹੀਂ ਕਿ ਉਸ ਨੇ ਛੁੱਟੀ ਕਿਉਂ ਲਈ ਹੈ। ਉਸ ਨੇ ਸ਼ਾਮ ਨੂੰ ਖਾਣੇ ਦਾ ਪ੍ਰਬੰਧ ਕੀਤਾ, ਸੋਹਣਾ ਜਿਹਾ ਸੱਜ ਧੱਜ ਕੇ ਤਿਆਰ ਹੋਈ। ਅੱਜ ਉਸ ਨੂੰ ਪੂਰਾ ਯਕੀਨ ਸੀ ਗੁਰਦੀਪ ਉਸ ਨੂੰ ਮੈਰਿਜ ਐਨਵਰਸਰੀ ਦੀ ਵਧਾਈ ਜ਼ਰੂਰ ਦੇਵੇਗਾ ਤੇ ਫਿਰ ਕੀਰਤ ਉਸ ਨੂੰ ਬੱਚਾ ਗੋਦ ਲੈਣ ਲਈ ਮਨਾ ਲਵੇਗੀ। ਪਰ ਜਦੋਂ ਗੁਰਦੀਪ ਘਰ ਆਇਆ ਤਾਂ ਉਸ ਨੇ ਇੱਕ ਵਾਰੀ ਵੀ ਕੀਰਤ ਵੱਲ ਵੇਖਿਆ ਤੱਕ ਨਾ। ਸੋਚਣ ਲੱਗੀ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਕੋਈ ਗਿਫਟ ਦੇਵੇਗਾ, ਪਰ ਸਭ ਕੁਝ ਉਲਟ ਹੀ ਹੋ ਰਿਹਾ ਸੀ। ਕਮਰੇ ਵਿੱਚ ਜਾ ਕੇ ਉਸਨੇ ਕੀਰਤ ਵੱਲ ਵੇਖਿਆ ਤੱਕ ਨਹੀਂ। ਕੀਰਤ ਤੋਂ ਰਿਹਾ ਨਾ ਗਿਆ ਤਾਂ ਉਹ ਕਹਿਣ ਲੱਗੀ, ਗੁਰਦੀਪ, ਅੱਜ ਆਪਣੀ ਮੈਰਿਜ ਐਨਵਰਸਰੀ ਹੈ, ਕੀ ਤੁਸੀਂ ਭੁੱਲ ਗਏ? ਇਹ ਸੁਣ ਕੇ ਗੁਰਦੀਪ ਕਹਿਣ ਲੱਗਿਆ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਵੀ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਤਾਂ ਇੱਕ ਬਾਂਝ ਔਰਤ ਮੇਰੇ ਪੱਲੇ ਪਈ ਸੀ। ਇਹ ਸੁਣ ਕੇ ਕੀਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਆਪਣੇ ਹੰਝੂਆਂ ਨੂੰ ਰੋਕਦੀ ਹੋਈ ਕਹਿਣ ਲੱਗੀ ਕਿ ਅਸੀਂ ਇੱਕ ਬੱਚਾ ਗੋਦ ਲੈ ਸਕਦੇ ਹਾਂ। ਪਰ ਗੁਰਦੀਪ ਗੁੱਸੇ ਵਿੱਚ ਕਹਿਣ ਲੱਗਿਆ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਦੂਜੇ ਦਾ ਬੱਚਾ ਗੋਦ ਲੈਣ ਲਈ ਮੇਰੇ ਸਾਹਮਣੇ ਗੱਲ ਨਾ ਕਰਿਆ ਕਰ। ਆਪਣਾ ਬੱਚਾ ਚਾਹੀਦਾ ਮੈਨੂੰ, ਤੇ ਜਿਹੜਾ ਤੂੰ ਇਸ ਜਨਮ ਵਿੱਚ ਮੈਨੂੰ ਨਹੀਂ ਦੇ ਸਕਦੀ, ਤੇ ਮੈਂ ਤੇਰੇ ਲਈ ਇੱਕ ਗਿਫਟ ਜ਼ਰੂਰ ਲੈ ਕੇ ਆਇਆ। ਕੀਰਤ ਸੋਚਣ ਲੱਗੀ, ਮੇਰੇ ਲਈ ਇਦਾਂ ਦਾ ਕੀ ਗਿਫਟ ਲੈ ਕੇ ਆਇਆ ਹੋਣਾ ਗੁਰਦੀਪ? ਤੇ ਉਸਨੇ ਉਸਦੇ ਹੱਥ ਵਿੱਚ ਇੱਕ ਲਿਫਾਫਾ ਫੜਾ ਦਿੱਤਾ। ਉਹ ਬਹੁਤ ਉਤਸੁਕਤਾ ਨਾਲ ਉਸ ਨੂੰ ਖੋਲ੍ਹਣ ਲੱਗੀ। ਜਦੋਂ ਲਿਫਾਫਾ ਖੋਲ੍ਹਿਆ, ਉਸ ਦੇ ਵਿੱਚ ਤਲਾਕ ਦੇ ਪੇਪਰ ਸੀ। ਉਹਨਾਂ ਪੇਪਰਾਂ ਨੂੰ ਵੇਖ ਕੇ ਉਸ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਜਿਹੜਾ ਇਨਸਾਨ ਉਸ ਦੀ ਇੰਨੀ ਫਿਕਰ ਕਰਦਾ ਸੀ, ਉਸ ਨੂੰ ਇੰਨਾ ਪਿਆਰ ਕਰਦਾ ਸੀ, ਤੇ ਅੱਜ ਇੱਕ ਬੱਚੇ ਦੇ ਵਾਸਤੇ ਉਸ ਨੂੰ ਤਲਾਕ ਦੇ ਰਿਹਾ। ਉਸ ਨੂੰ ਇਸ ਸਭ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਖੁਦ ਨੂੰ ਸੰਭਾਲਦੇ ਹੋਏ ਉਸਨੇ ਉਸੇ ਟਾਈਮ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿੱਤੇ, ਕਿਉਂਕਿ ਗੁਰਦੀਪ ਦੇ ਦਿਲ ਵਿੱਚ ਉਸ ਦੇ ਲਈ ਪਿਆਰ ਹੀ ਨਹੀਂ ਸੀ ਤਾਂ ਫਿਰ ਉਸ ਨਾਲ ਰਹਿਣ ਦਾ ਵੀ ਕੀ ਫਾਇਦਾ ਸੀ। ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ। ਗੁਰਦੀਪ ਵੀ ਤਾਂ ਇਹੀ ਚਾਹੁੰਦਾ ਸੀ ਕਿ ਕੀਰਤ ਨੇ ਆਪਣੀ ਬਦਲੀ ਆਪਣੇ ਆਫਿਸ ਦੀ ਦੂਜੀ ਬ੍ਰਾਂਚ ਵਿੱਚ ਕਰਵਾ ਲਈ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਹੁਣ ਗੁਰਦੀਪ ਨਾਲ ਉਸਦਾ ਆਫਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਕੋਈ ਟਾਕਰਾ ਹੋਵੇ। ਕੁਝ ਮਹੀਨਿਆਂ ਬਾਅਦ ਗੁਰਦੀਪ ਦਾ ਦੂਜਾ ਵਿਆਹ ਹੋ ਗਿਆ ਤੇ ਫਿਰ ਪਤਾ ਲੱਗਿਆ ਉਸ ਦੇ ਘਰ ਪੁੱਤ ਨੇ ਜਨਮ ਲਿਆ। ਅੱਜ ਪੁੱਤ ਹੋਣ ਦੀ ਖੁਸ਼ੀ ਵਿੱਚ ਗੁਰਦੀਪ ਨੇ ਘਰ ਵਿੱਚ ਇੱਕ ਪਾਰਟੀ ਰੱਖੀ ਸੀ। ਉਸ ਪਾਰਟੀ ਵਿੱਚ ਕੀਰਤ ਨੂੰ ਵੀ ਬੁਲਾਇਆ ਗਿਆ ਤਾਂ ਕਿ ਸਾਰੇ ਮਿਲ ਕੇ ਉਸ ਦਾ ਅਪਮਾਨ ਕਰ ਸਕਣ।
ਕੀਰਤ ਨੂੰ ਇਹ ਗੱਲ ਪਹਿਲਾਂ ਹੀ ਪਤਾ ਸੀ, ਫਿਰ ਵੀ ਕੀਰਤ ਇਸ ਪਾਰਟੀ ਵਿੱਚ ਜਾਣਾ ਚਾਹੁੰਦੀ ਸੀ, ਕਿਉਂਕਿ ਉਹ ਗੁਰਦੀਪ ਨੂੰ ਕੁਝ ਇੱਦਾਂ ਦਾ ਦੇਣਾ ਚਾਹੁੰਦੀ ਸੀ ਜਿਸ ਨੂੰ ਦੇਖ ਕੇ ਗੁਰਦੀਪ ਦੇ ਹੋਸ਼ ਟਿਕਾਣੇ ਆ ਜਾਣ। ਤਾਂ ਫਿਰ ਕੀਰਤ ਨੇ ਡਿਸਾਈਡ ਕੀਤਾ ਕਿ ਉਹ ਪਾਰਟੀ ਵਿੱਚ ਜ਼ਰੂਰ ਜਾਵੇਗੀ। ਤੇ ਫਿਰ ਕੀਰਤ ਤਿਆਰ ਹੋ ਕੇ ਪਾਰਟੀ ਵਿੱਚ ਪਹੁੰਚੀ ਤੇ ਜਾ ਕੇ ਗੁਰਦੀਪ ਨੂੰ ਵਧਾਈ ਦਿੱਤੀ ਤੇ ਜਿਹੜਾ ਲਿਫਾਫਾ ਉਹ ਆਪਣੇ ਨਾਲ ਲੈ ਕੇ ਆਈ ਸੀ, ਗੁਰਦੀਪ ਦੇ ਹੱਥ ਵਿੱਚ ਫੜਾ ਦਿੱਤਾ ਤੇ ਕਿਹਾ, ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ। ਗਿਫਟ ਦਾ ਨਾਂ ਸੁਣ ਕੇ ਗੁਰਦੀਪ ਥੋੜ੍ਹਾ ਹੈਰਾਨ ਜਿਹਾ ਹੋ ਗਿਆ। ਉਸਨੇ ਲਿਫਾਫਾ ਖੋਲ੍ਹਿਆ, ਉਸ ਨੂੰ ਵੇਖ ਕੇ ਤਾਂ ਉਸਦੇ ਹੋਸ਼ ਹੀ ਉੱਡ ਗਏ। ਜਨਵਰੀ ਦੇ ਮਹੀਨੇ ਵਿੱਚ ਵੀ ਉਸ ਨੂੰ ਪਸੀਨਾ ਆ ਰਿਹਾ ਸੀ ਤੇ ਉਹ ਪਸੀਨੇ ਨਾਲ ਭਿੱਜ ਗਿਆ। ਉਸ ਲਿਫਾਫੇ ਦੇ ਅੰਦਰ ਉਸ ਦੀ ਮੈਡੀਕਲ ਰਿਪੋਰਟ ਸੀ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਪਿਓ ਨਹੀਂ ਬਣ ਸਕਦਾ। ਉਹ ਆਪਣੀ ਘਰਵਾਲੀ ਦੇ ਵੱਲ ਵੇਖਣ ਲੱਗਿਆ। ਉਸ ਦੀ ਘਰਵਾਲੀ ਨੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ, ਕਿਉਂਕਿ ਉਸ ਨੂੰ ਵੀ ਸਭ ਕੁਝ ਪਤਾ ਚੱਲ ਚੁੱਕਿਆ ਸੀ। ਜਦੋਂ ਅੱਜ ਗੁਰਦੀਪ ਦੇ ਹੱਥ ਵਿੱਚ ਲਿਫਾਫਾ ਦਿੱਤਾ ਤੇ ਸੱਚਾਈ ਉਸ ਦੀਆਂ ਅੱਖਾਂ ਦੇ ਸਾਹਮਣੇ ਰੱਖੀ, ਹੁਣ ਗੁਰਦੀਪ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸਾਫ਼-ਸਾਫ਼ ਦਿਸ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਕਰਨੀ ਤੇ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ ਹੋਵੇ, ਪਛਤਾਵਾ ਹੋ ਰਿਹਾ ਹੋਵੇ। ਤਾਂ ਕੀਰਤ ਨੇ ਅੱਗੋਂ ਕੁਝ ਨਾ ਕਿਹਾ, ਸਿਰਫ ਮੁਸਕਰਾਉਂਦੇ ਹੋਏ ਪਾਰਟੀ ਵਿੱਚੋਂ ਵਾਪਸ ਚਲੀ ਗਈ, ਕਿਉਂਕਿ ਹੁਣ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰਨ ਦਾ ਕੀਰਤ ਫੈਸਲਾ ਕਰ ਚੁੱਕੀ ਸੀ। ਅਗਲੇ ਦਿਨ ਗੁਰਦੀਪ ਤੇ ਉਸ ਦੀ ਮਾਂ ਕੀਰਤ ਨੂੰ ਮਿਲਣ ਉਸ ਦੇ ਘਰ ਚਲੇ ਗਏ। ਦੋਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਤੇ ਕਿਵੇਂ ਹੋ ਗਿਆ। ਗੁਰਦੀਪ ਦੀ ਮਾਂ ਕਹਿਣ ਲੱਗੀ ਕਿ ਉਹ ਮੈਡੀਕਲ ਰਿਪੋਰਟ ਤੇਰੇ ਕੋਲ ਕਿੱਥੋਂ ਆਈ? ਤਾਂ ਕੀਰਤ ਨੇ ਗੁਰਦੀਪ ਨੂੰ ਕਿਹਾ, ਤੈਨੂੰ ਯਾਦ ਹੈ ਜਦੋਂ ਅਸੀਂ ਦੋਨੋਂ ਮੈਡੀਕਲ ਚੈੱਕਅਪ ਕਰਾਉਣ ਵਾਸਤੇ ਇਕੱਠੇ ਘਰੋਂ ਗਏ ਸੀ, ਕਿਸੇ ਕਾਰਨ ਤੁਹਾਡੇ ਤੋਂ ਰਿਪੋਰਟ ਫੜਨ ਨਹੀਂ ਜਾਇਆ ਗਿਆ, ਫਿਰ ਮੈਂ ਇਕੱਲੀ ਰਿਪੋਰਟ ਫੜਨ ਲੈ ਚਲੀ ਗਈ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਫਿਰ ਘਰੇ ਆ ਕੇ ਤੂੰ ਤਾਂ ਦੱਸਿਆ ਸੀ ਕਿ ਕਮੀ ਤੇਰੇ ਵਿੱਚ ਹੈ, ਤਾਂ ਫਿਰ ਤੂੰ ਝੂਠ ਕਿਉਂ ਬੋਲਿਆ? ਕਿਉਂ ਇੰਨਾ ਚਿਰ ਸਾਰਿਆਂ ਦੇ ਤਾਅਨੇ ਸੁਣਦੀ ਰਹੀ? ਕੀ ਲੋੜ ਸੀ ਤੈਨੂੰ ਝੂਠ ਬੋਲਣ ਦੀ? ਤਾਂ ਕੀਰਤ ਕਹਿਣ ਲੱਗੀ, ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਲੱਗਦਾ ਸੀ ਜਦੋਂ ਤੈਨੂੰ ਇਹ ਸੱਚਾਈ ਦਾ ਪਤਾ ਲੱਗਿਆ ਤਾਂ ਸ਼ਾਇਦ ਤੂੰ ਇਸ ਗੱਲ ਨੂੰ ਸਹਿ ਨਹੀਂ ਸਕੇਂਗਾ, ਤੂੰ ਅੰਦਰੋਂ ਅੰਦਰ ਟੁੱਟ ਜਾਵੇਂਗਾ। ਮੈਂ ਤੁਹਾਨੂੰ ਇੱਦਾਂ ਦੇ ਹਾਲਾਤਾਂ ਵਿੱਚ ਨਹੀਂ ਦੇਖ ਸਕਦੀ ਸੀ। ਮੇਰਾ ਕੀ ਸੀ, ਮੇਰੀ ਤਾਂ ਹੁਣ ਆਦਤ ਬਣ ਚੁੱਕੀ ਸੀ ਤਾਅਨੇ ਸੁਣਨ ਦੀ, ਪਰ ਤੁਸੀਂ ਵੀ ਸਾਰੀ ਦੁਨੀਆ ਦੇ ਨਾਲ ਮਿਲ ਕੇ ਮੈਨੂੰ ਹੀ ਗਲਤ ਸਮਝੋਗੇ, ਇਹ ਕਦੇ ਮੈਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ।
ਜਦੋਂ ਤੁਸੀਂ ਮੈਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਤੋਂ ਸਹਿਣ ਨਾ ਹੋਇਆ। ਤਾਂ ਅੱਗੋਂ ਗੁਰਦੀਪ ਬੋਲਿਆ, ਫਿਰ ਮੈਂ ਜਦੋਂ ਤੈਨੂੰ ਤਲਾਕ ਦੇ ਪੇਪਰ ਦਿੱਤੇ ਸੀ, ਤੁਸੀਂ ਉਸ ਸਮੇਂ ਮੈਨੂੰ ਸੱਚ ਕਿਉਂ ਨਹੀਂ ਦੱਸਿਆ? ਤਾਂ ਅੱਗੋਂ ਕੀਰਤ ਕਹਿਣ ਲੱਗੀ, ਗਲਤੀ ਮੇਰੀ ਸੀ ਜੋ ਮੈਂ ਤੁਹਾਨੂੰ ਇੰਨਾ ਪਿਆਰ ਕੀਤਾ, ਤੁਹਾਡੇ ਤੇ ਇੰਨਾ ਵਿਸ਼ਵਾਸ ਕੀਤਾ, ਤੁਹਾਨੂੰ ਕੁਝ ਵੀ ਹੋ ਜਾਵੇ ਤੁਹਾਨੂੰ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਜਦੋਂ ਮੈਂ ਇਹ ਦੇਖਿਆ ਕਿ ਤੁਹਾਡੇ ਦਿਲ ਵਿੱਚ ਮੇਰੇ ਲਈ ਪਿਆਰ ਹੀ ਖਤਮ ਹੋ ਗਿਆ, ਤਾਂ ਤੁਹਾਡੇ ਨਾਲ ਰਹਿਣ ਦਾ ਵੀ ਕੀ ਫਾਇਦਾ ਸੀ। ਗੁਰਦੀਪ ਦੀ ਮਾਂ ਕਹਿਣ ਲੱਗੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅਸੀਂ ਆਪਣੇ ਕੀਤੇ ਤੇ ਬਹੁਤ ਜ਼ਿਆਦਾ ਪਛਤਾਵਾ ਕਰ ਰਹੇ ਹਾਂ, ਹੋ ਸਕੇ ਤਾਂ ਸਾਨੂੰ ਮਾਫ ਕਰ ਦੇ। ਤਾਂ ਕੀਰਤ ਕਹਿਣ ਲੱਗੀ, ਇਹ ਮਾਫੀ ਜਾਂ ਨਾਰਾਜ਼ਗੀ ਦੀ ਗੱਲ ਨਹੀਂ ਹੈ, ਇਹ ਆਤਮ ਸਨਮਾਨ ਦੀ ਗੱਲ ਹੈ। ਹੁਣ ਮੈਂ ਉਸ ਘਰ ਵਿੱਚ ਕਦੇ ਵੀ ਪੈਰ ਨਹੀਂ ਰੱਖ ਸਕਦੀ ਜਿਸ ਘਰ ਵਿੱਚ ਮੈਨੂੰ ਇੰਨੇ ਦਰਦ ਤੇ ਇੰਨੇ ਤਾਨੇ ਮਿਲੇ। ਮੇਰਾ ਕੋਈ ਕਸੂਰ ਵੀ ਨਹੀਂ ਸੀ, ਕਿਸੇ ਨੇ ਮੈਨੂੰ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਸਾਰਿਆਂ ਨੇ ਸਾਰਾ ਇਲਜ਼ਾਮ ਮੇਰੇ ਤੇ ਹੀ ਲਾ ਦਿੱਤਾ। ਜੇ ਮੈਂ ਸੱਚਮੁੱਚ ਹੀ ਵਾਂਝ ਹੁੰਦੀ ਫਿਰ ਵੀ ਤਾਂ ਤੁਹਾਨੂੰ ਇੰਨਾ ਕੁਝ ਕਹਿਣ ਦਾ ਹੱਕ ਨਹੀਂ ਸੀ, ਕਿਉਂਕਿ ਕਿਸੇ ਬੱਚੇ ਨੂੰ ਜਨਮ ਦੇਣਾ ਔਰਤ ਦੇ ਹੱਥ ਵਿੱਚ ਨਹੀਂ ਹੁੰਦਾ। ਇਹ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਿਸ ਨੂੰ ਕਿਰਪਾ ਕਰਦਾ ਉਸੇ ਨੂੰ ਹੀ ਬੱਚਾ ਪ੍ਰਾਪਤ ਹੁੰਦਾ। ਤੁਸੀਂ ਮੈਨੂੰ ਬਾਂਝ ਕਹਿ ਕੇ ਬਹੁਤ ਤਾਨੇ ਮਿਹਣੇ ਮਾਰੇ, ਮੇਰਾ ਦਿਲ ਬਹੁਤ ਦੁਖਾਇਆ। ਅੱਜ ਇੰਨੇ ਟਾਈਮ ਬਾਅਦ ਮੈਂ ਤੁਹਾਨੂੰ ਇਹ ਸੱਚਾਈ ਸਿਰਫ ਇਸ ਲਈ ਦੱਸਣਾ ਚਾਹੁੰਦੀ ਸੀ ਕਿਉਂਕਿ ਮੈਂ ਦੇਖਣਾ ਚਾਹੁੰਦੀ ਸੀ ਕਿ ਸੱਚ ਜਾਣ ਕੇ ਤੁਸੀਂ ਦੂਜੇ ਦੇ ਖੂਨ ਨੂੰ ਅਪਣਾਓਗੇ ਜਾਂ ਨਹੀਂ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਉਹ ਬੱਚਾ ਤੁਹਾਡਾ ਨਹੀਂ ਹੈ, ਕਿਉਂਕਿ ਤੁਸੀਂ ਤਾਂ ਕਦੇ ਪਿਓ ਬਣ ਹੀ ਨਹੀਂ ਸਕਦੇ। ਇਸ ਤੋਂ ਬਾਅਦ ਗੁਰਦੀਪ ਤੇ ਗੁਰਦੀਪ ਦੀ ਮਾਂ ਨੇ ਕੀਰਤ ਦੇ ਬਹੁਤ ਤਰਲੇ ਮਿੰਨਤਾਂ ਕੀਤੀਆਂ, ਉਸ ਦੇ ਕੋਲੋਂ ਮਾਫੀ ਵੀ ਮੰਗੀ ਤੇ ਵਾਪਸ ਚੱਲਣ ਲਈ ਕਿਹਾ, ਪਰ ਕੀਰਤ ਨੇ ਸਾਫ਼ ਮਨਾ ਕਰ ਦਿੱਤਾ ਤੇ ਆਖਿਆ, ਜਿਸ ਘਰ ਵਿੱਚ ਮੇਰਾ ਕੋਈ ਆਤਮ ਸਨਮਾਨ ਨਾ ਰਿਹਾ, ਹੁਣ ਮੈਂ ਉੱਥੇ ਨਹੀਂ ਜਾ ਸਕਦੀ। ਮੈਨੂੰ ਬਿਨਾਂ ਕਸੂਰ ਤੋਂ ਇਹ ਸਜ਼ਾ ਦਿੱਤੀ ਗਈ, ਮੈਂ ਹੁਣ ਮੇਰੇ ਘਰ ਵਿੱਚ ਹੀ ਠੀਕ ਹਾਂ। ਉਸ ਤੋਂ ਬਾਅਦ ਗੁਰਦੀਪ ਨੇ ਸੋਚਿਆ ਕਿ ਕਿਤੇ ਕੀਰਤ ਉਸ ਨੂੰ ਝੂਠ ਨਾ ਬੋਲ ਰਹੀ ਹੋਵੇ, ਇਸ ਕਰਕੇ ਉਸ ਨੇ ਆਪਣੀਆਂ ਰਿਪੋਰਟਾਂ ਦੁਬਾਰਾ ਕਰਵਾਈਆਂ, ਪਰ ਦੂਜੀ ਵਾਰ ਵੀ ਸੇਮ ਹੀ ਰਿਪੋਰਟਾਂ ਆਈਆਂ। ਉਹਦੇ ਵਿੱਚ ਦੱਸਿਆ ਗਿਆ ਸੀ ਕਿ ਗੁਰਦੀਪ ਕਦੇ ਵੀ ਪਿਓ ਨਹੀਂ ਬਣ ਸਕਦਾ। ਹੁਣ ਗੁਰਦੀਪ ਨੂੰ ਪੂਰਾ ਯਕੀਨ ਹੋ ਗਿਆ ਸੀ, ਪਰ ਹੁਣ ਸਮਾਂ ਲੰਘ ਚੁੱਕਿਆ ਸੀ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ। ਪਰ ਇੱਕ ਗੱਲ ਬਿਲਕੁਲ ਸਾਫ਼ ਹੋ ਗਈ ਸੀ ਕਿ ਮਰਦ ਹਮੇਸ਼ਾ ਭੋਲੀਆਂ ਭਾਲੀਆਂ ਔਰਤਾਂ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਰਹਿੰਦੇ ਨੇ, ਪਰ ਇਹ ਭੁੱਲ ਜਾਂਦੇ ਨੇ ਕਿ ਕਮੀ ਮਰਦ ਵਿੱਚ ਵੀ ਹੋ ਸਕਦੀ ਹੈ। ਜਦੋਂ ਤੱਕ ਸੱਚਾਈ ਸਾਹਮਣੇ ਆਉਂਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਹਾਂਜੀ, ਇਹ ਸੀ ਅੱਜ ਦੀ ਆਪਣੀ ਕਹਾਣੀ। ਉਮੀਦ ਕਰਦੇ ਹਾਂ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ subscribe ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਧੰਨਵਾਦ ਜੀ।